ਸਤਿ ਸ਼੍ਰੀ ਅਕਾਲ ਜੀ, ਅਸੀਂ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ। ਮੈਂ ਤੁਹਾਨੂੰ ਦੱਸਾਂਗਾ ਜੀ ਅੱਜ ਇੱਕ ਐਸੇ ਸਮੋਸੇ ਬਾਰੇ, ਸ਼ਾਇਦ ਹੀ ਪਟਿਆਲੇ ਵਾਲਿਆਂ ਨੂੰ ਇਹਦੇ ਬਾਰੇ ਪਤਾ ਹੋਵੇ। ਸੋ ਪੰਜਾਬੀ ਯੂਨੀਵਰਸਿਟੀ ਵਿੱਚ ਲੱਗਿਆ ਇਹ ਕਿਤਾਬ ਮੇਲਾ। ਸਤਿ ਸ਼੍ਰੀ ਅਕਾਲ ਜੀ, ਪਹੁੰਚੇ ਹਾਂ ਜੀ ਅੱਜ ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਵਿਖੇ। ਅੱਜ ਹੈਗਾ ਜੀ ਇੱਥੇ ਕਿਤਾਬਾਂ ਦਾ ਮੇਲਾ ਤੇ ਆਓ ਤੁਹਾਨੂੰ ਮੇਲਾ ਘੁਮਾਉਂਦੇ ਹਾਂ ਤੇ ਪੰਜਾਬੀ ਯੂਨੀਵਰਸਿਟੀ ਦੀ ਲਾਉਂਦੇ ਹਾਂ ਗੇੜੀ। ਸੋ ਪੰਜਾਬੀ ਯੂਨੀਵਰਸਿਟੀ ਦੀ ਜੋ ਪ੍ਰਮੁੱਖ ਇਮਾਰਤ ਹੈ, ਤੁਸੀਂ ਮੇਰੇ ਪਿੱਛੇ ਉਸ ਇਮਾਰਤ ਨੂੰ ਦੇਖ ਰਹੇ ਹੋ। ਇਸ ਇਮਾਰਤ ਦਾ ਜੋ ਨੀਂਹ ਪੱਥਰ ਸੀ, ਉਹ ਦਸੰਬਰ ਦੇ ਮਹੀਨੇ ਸਨ ਉੱਨੀ ਸੌ ਸਤਾਹਠ ਨੂੰ ਜੋ ਭਾਰਤ ਦੇ ਰਾਸ਼ਟਰਪਤੀ ਸੀ ਜ਼ਾਕਿਰ ਹੁਸੈਨ, ਉਹਨਾਂ ਨੇ ਇਸ ਇਮਾਰਤ ਦੀ ਨੀਂਹ ਰੱਖੀ ਸੀ ਤੇ ਕਾਫੀ ਸਾਲ ਲੱਗੇ ਸੀ ਇਸ ਨੂੰ ਬਣੇ ਹੋਏ। ਇਹ ਪੰਜਾਬ ਦੀ ਇੱਕ ਸਭ ਤੋਂ ਪੁਰਾਣੀ ਯੂਨੀਵਰਸਿਟੀ ਹੈ, ਜਿਸ ਨੇ ਹਜ਼ਾਰਾਂ ਕਰੋੜਾਂ ਬੱਚਿਆਂ ਦੇ ਭਵਿੱਖ ਨੂੰ ਉਜਵਲ ਕੀਤਾ ਹੈ। ਮੇਰੇ ਪਿੱਛੇ ਤੁਸੀਂ ਆਹ ਇਮਾਰਤ ਜਿਹੜੀ ਦੇਖ ਰਹੇ ਹੋ ਨਾ, ਇਹ ਜਿਵੇਂ ਤੁਸੀਂ ਹੇਮਕੁੰਟ ਸਾਹਿਬ ਦੀ ਛੱਤ ਨਹੀਂ ਹੁੰਦੀ, ਇਹ ਉਸ ਤਰ੍ਹਾਂ ਦੀ ਛੱਤ ਦੀ ਬਣਾਈ ਹੋਈ ਹੈ। ਇਹ ਹੈ ਜੀ ਗੁਰੂ ਗ੍ਰੰਥ ਸਾਹਿਬ ਜੀ ਭਵਨ। ਅੱਜ ਸ਼ਨੀਵਾਰ ਹੋਣ ਕਰਕੇ ਬੰਦ ਹੈ ਇਮਾਰਤ ਤੇ ਅੰਦਰੋਂ ਤੁਹਾਨੂੰ ਦਿਖਾ ਨਹੀਂ ਪਾਵਾਂਗੇ, ਤੇ ਬਾਹਰੋਂ ਦੇਖੋ ਜੀ ਕਿੰਨੀ ਪਿਆਰੀ ਇਮਾਰਤ ਹੈ। ਗੁਰੂ ਗ੍ਰੰਥ ਸਾਹਿਬ ਜੀ ਭਵਨ ਜੋ ਪੰਜਾਬੀ ਯੂਨੀਵਰਸਿਟੀ ਦੇ ਕਲਾ ਭਵਨ ਦੇ ਬਿਲਕੁਲ ਨਾਲ ਹੈ। ਇਹ ਕਲਾ ਭਵਨ ਤੇ ਬਹੁਤ ਪਿਆਰੀ ਮੂਰਤੀ ਬਣੀ ਹੈ ਜੀ। ਇੱਥੇ ਰੰਗਮੰਚ ਦੇ ਪ੍ਰੋਗਰਾਮ ਹੁੰਦੇ ਨੇ। ਅੱਜ ਨਾ ਸ਼ਨੀਵਾਰ ਕਰਕੇ ਯੂਨੀਵਰਸਿਟੀ ਬੰਦ ਹੈ ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਮਿਊਜ਼ੀਅਮ ਐਂਡ ਆਰਟ ਗੈਲਰੀ। ਜਦੋਂ ਸਮਾਂ ਲੱਗੇ ਨਾ ਇਹ ਜ਼ਰੂਰ ਦੇਖਿਓ ਆ ਕੇ, ਬਹੁਤ ਦੇਖਣ ਵਾਲੀ ਜਗ੍ਹਾ ਹੈ। ਅੱਜ ਪਟਿਆਲਾ ਦੀ ਪੰਜਾਬੀ ਯੂਨੀਵਰਸਿਟੀ ਤੇ ਇੱਥੇ ਲੱਗਿਆ ਹੋਇਆ ਹੈ ਜੀ ਅੱਜ ਕਿਤਾਬ ਮੇਲਾ, ਪੁਸਤਕ ਮੇਲਾ ਦੋ ਹਜ਼ਾਰ ਪੱਚੀ। ਤੇ ਜਿਵੇਂ ਆਇਆ ਮੈਂ ਥੋੜ੍ਹਾ ਜਲਦੀ ਆ ਗਿਆ, ਹਜੇ ਤਿਆਰੀ ਚੱਲਦੀ ਪਈ ਹੈ ਤੇ ਬਹੁਤ ਹੀ ਵਧੀਆ ਕਿਤਾਬਾਂ ਦੇ ਸਟਾਲਸ ਇੱਥੇ ਹੈਗੇ ਨੇ। ਦੋਸਤੋ, ਪੜ੍ਹਨਾ ਕਦੀ ਨਾ ਛੱਡੋ। ਕਿਤਾਬਾਂ ਦੀ ਦੁਨੀਆ ਬਹੁਤ ਖੂਬਸੂਰਤ ਦੁਨੀਆ ਹੁੰਦੀ ਹੈ। ਜਦੋਂ ਅਸੀਂ ਕਿਤਾਬਾਂ ਪੜ੍ਹਦੇ ਹਾਂ ਤੇ ਅਲੱਗ ਦੁਨੀਆ ਵਿੱਚ ਖੋ ਜਾਂਦੇ ਤੇ ਬਹੁਤ ਕੁਝ ਇਹਨਾਂ ਕਿਤਾਬਾਂ ਵਿੱਚ ਸਿੱਖਣ ਨੂੰ ਮਿਲਦਾ ਹੈ। ਇੱਥੇ ਨਾ ਤੁਹਾਨੂੰ ਹਰ ਤਰ੍ਹਾਂ ਦੀਆਂ ਕਿਤਾਬਾਂ ਮਿਲਣਗੀਆਂ, ਮੋਟੀਵੇਸ਼ਨਲ, ਧਾਰਮਿਕ, ਇਤਿਹਾਸਿਕ, ਸਟੱਡੀ ਨਾਲ ਰਿਲੇਟਡ, ਜਿਵੇਂ ਪੜ੍ਹਾਈ ਨਾਲ ਰਿਲੇਟਡ ਹੁੰਦੀਆਂ ਨੇ। ਇਹਨਾਂ ਪੂਰੇ ਪੰਜਾਬ ਤੋਂ ਜਾਂ ਪੂਰੇ ਭਾਰਤ ਤੋਂ ਪਬਲੀਕੇਸ਼ਨਸ ਆਉਂਦੇ ਨੇ ਤੇ ਤੁਹਾਨੂੰ ਵੀਹ ਤੋਂ ਲੈ ਕੇ ਪੰਜਾਹ ਪਰਸੈਂਟ, ਸੱਠ ਪਰਸੈਂਟ ਤੱਕ ਡਿਸਕਾਊਂਟ ਇਹਨਾਂ ਬੁੱਕਸ 'ਤੇ ਮਿਲਦਾ। ਇਹ ਕਿਤਾਬ ਫੇਅਰਸ 'ਤੇ ਇਹੀ ਆ ਕਿ ਫਾਇਦਾ ਕਿ ਕਿਤਾਬਾਂ ਬਹੁਤ ਸਸਤੀਆਂ ਮਿਲ ਜਾਂਦੀਆਂ ਨੇ। ਆਹ ਰੁੱਖਾਂ ਦੇ ਨਾਲ ਦੇਖੋ ਕਿਵੇਂ ਤਖਤੀਆਂ ਲਾਈਆਂ ਹੋਈਆਂ ਨੇ। ਸ਼ਹੀਦ ਆਜ਼ਮ ਭਗਤ ਸਿੰਘ, ਇਨਕਲਾਬ ਤਲਵਾਰਾਂ ਦੇ ਵਿਚਾਰਾਂ ਦੇ ਸਾਣ ਦੀ ਤੇਜ਼ ਹੁੰਦੀ ਹੈ। ਇਲਵਨ।
ਇੰਗਲਿਸ਼ ਦੀਆਂ ਮਸ਼ਹੂਰ ਕਿਤਾਬਾਂ ਜੋ ਪੰਜਾਬੀ ਵਿੱਚ ਅਨੁਵਾਦ ਹੋ ਕੇ ਪੰਜਾਬੀ ਵਿੱਚ ਛਪੀਆਂ, ਇੱਥੇ ਮਿਲ ਜਾਣਗੀਆਂ। ਆ ਜਿਹੜੀ ਤੁਸੀਂ ਪ੍ਰਦਰਸ਼ਨੀ ਜੀ ਦੇਖ ਰਹੇ ਹੋ ਨਾ, ਸਟੂਡੈਂਟਸ ਦੀ ਆਪਣੀ ਆਰਟ ਹੈਗੀ। ਸਟੂਡੈਂਟਸ ਨੇ ਖੁਦ ਬਣਾਇਆ ਹੋਇਆ ਇਹ ਸਾਰੇ ਆਰਟ ਨੂੰ ਤੇ ਬੱਚਿਆਂ ਦੀ ਵੀ ਮਿਹਨਤ ਹੈ। ਸਰਦਾਰ ਗਿੱਲ ਪੰਜਾਬ ਸੰਧੂ। ਆ ਸਭ ਇੱਥੇ ਸਟੂਡੈਂਟਸ ਨੇ ਨਾ ਖੁਦ ਬਣਾਇਆ ਹੋਇਆ ਹੈ। ਬਹੁਤ ਹੀ ਬਾ ਕਮਾਲ ਆਰਟ ਹੈ ਜੀ ਬੱਚਿਆਂ ਦੀ। ਇਹ ਖੂਬਸੂਰਤ ਕੈਂਡਲਸ ਬਣਾਈਆਂ ਹੋਈਆਂ ਨੇ ਤੇ ਅਲੱਗ-ਅਲੱਗ ਸ਼ੇਪਸ ਹੈਗੀਆਂ ਨੇ, ਜਿਵੇਂ ਐਨੀਮਲਸ, ਇਹ ਫਲਾਵਰਸ ਬਣੇ ਹੋਏ ਨੇ। ਦੇਖਿਆ ਜੀ, ਵੁਡਨ ਆਰਟ ਤੇ ਬਹੁਤ ਸੋਹਣੀ ਕਲਾਕਾਰੀ ਹੋਈ ਵੀ ਹੈ। ਇਹ ਘੜੀਆਂ ਬਣੀਆਂ ਹੋਈਆਂ ਨੇ। ਉਹ ਬਾਬਾ ਦੀਪ ਸਿੰਘ ਜੀ ਦੀ ਇੱਕ ਬਹੁਤ ਵਧੀਆ ਆਰਟ, ਉਹ ਦਸ ਗੁਰੂ ਸਾਹਿਬਾਨ ਜੀ ਦਾ ਜੀਵਨ ਆਹ ਘੜੀ ਪੰਜਾਬ ਨਾਲ ਰਿਲੇਟਡ ਕਰਦੀ ਹੈ। ਪੈਂਤੀ ਅੱਖਰੀ ਲਿਖੀ ਹੋਈ ਹੈ। ਤੇ ਆਹ ਥੈਲੇ, ਅੱਜ ਕੱਲ੍ਹ ਥੋੜ੍ਹਾ ਜ਼ਮਾਨਾ ਇਹਨਾਂ ਥੈਲਿਆਂ ਦਾ।
ਜਦੋਂ ਆਪਾਂ ਇਹਨੂੰ ਨਿਕਲਵਾਉਂਦੇ ਹਾਂ, ਉਹਦਾ ਕਲਰ।
ਆ ਜਿਵੇਂ ਨਾਮ ਲਿਖਾਉਂਦੇ ਨੇ ਛੱਲੇ ਮੁੰਦੀਆਂ ਤੇ ਤੁਸੀਂ ਅਕਸ਼ਰਾਂ ਨਾਲ ਨਾਮ ਲਿਖਾ ਸਕਦੇ ਹੋ ਆਪਣਾ। ਆਹ ਵੁਡਨ ਆਰਟਸ ਤੇ ਬੱਚਿਆਂ ਲਈ ਖਿਡੌਣੇ, ਛੱਲੇ ਮੁੰਦੀਆਂ। ਇਹ ਅੱਤਰ ਵਾਲੇ ਵੀ ਬੈਠੇ ਨੇ।
ਪੰਜਾਬ ਐਗਰੋ ਤੋਂ ਸਰਟੀਫਾਈਡ ਹੈ ਜੀ ਅਸੀਂ, ਛੋਲੇ ਵਗੈਰਾ ਆਪ ਪੈਦਾ ਕਰਦੇ। ਲੱਗਿਆ ਹੋਇਆ ਇਹਨਾਂ ਨੂੰ ਇਹਨਾਂ ਨੂੰ ਗੁੜ ਤੇ ਦੇਸੀ ਘਿਓ ਲੱਗਿਆ।
ਇਹ ਸਾਰਾ ਨਾ ਆਰਗੈਨਿਕ ਫਾਰਮਿੰਗ ਨਾਲ ਰਿਲੇਟਡ ਸਮਾਨ ਹੈ, ਸ਼ੁੱਧ ਤੇ ਪਿਓਰ ਇੱਥੇ ਮਿਲਦਾ। ਤੇ ਇੱਕ ਵੁਡਨ ਕਾਊਂਟਰ ਹੈ, ਲੱਕੜ ਦੇ ਬਰੱਸ਼, ਲੱਕੜ ਦੇ ਪੈਨ, ਸਾਰਾ ਇਹ ਬੰਬੂ ਆਰਟ ਹੈ ਸਾਰਾ ਜੀ। ਤੇ ਬਹੁਤ ਹੀ ਵਧੀਆ ਇਹਨਾਂ ਦੇ ਰੇਟ ਵਗੈਰਾ ਹੈਗੇ ਆ। ਜੀ ਕਿਤਾਬ ਹੱਟ ਪਿੰਡ ਮੂਸਾ ਦੀ ਗੱਲ ਕਰੀਏ ਤਾਂ
ਇਹ ਦੋ ਸੌ ਪੰਜਾਹ ਹੈ ਜੀ।
ਕਾਫੀ ਟੌਪਿਕ ਤੇ ਇੱਥੇ ਕਿਤਾਬਾਂ ਨੇ। ਕਵਿਸ਼ਰੀ ਵੀ ਹੈ, ਬਲਵੰਤ ਗਾਰਗੀ ਦੀਆਂ ਨੇ, ਨਾਵਲ ਨੇ, ਧਾਰਮਿਕ ਕਿਤਾਬਾਂ ਨੇ। ਆਹ ਇੱਕ ਰਾਧਾ ਸਵਾਮੀ ਵਾਲਿਆਂ ਦਾ ਕਾਊਂਟਰ ਹੈ, ਜਿੱਥੇ ਬਹੁਤ ਜ਼ਬਰਦਸਤ ਡਿਸਕਾਊਂਟ ਤੇ ਕਿਤਾਬਾਂ ਦਿੰਦੇ ਨੇ। ਇਹ ਪੰਜਾਬੀ ਯੂਨੀਵਰਸਿਟੀ ਪਬਲੀਕੇਸ਼ਨ ਪੰਜਾਹ ਪਰਸੈਂਟ ਆਫ ਹੈ ਜੀ, ਜਿਹੜੀ ਮਰਜ਼ੀ ਕਿਤਾਬ ਪੰਜਾਹ ਪਰਸੈਂਟ ਡਿਸਕਾਊਂਟ ਤੇ ਮਿਲੇਗੀ। ਚਲੋ ਜੀ।
ਬੇਟਾ ਜੀ, ਧਿਆਨ ਦਿਓ ਪਲੀਜ਼, ਇੱਕ ਮਿੰਟ ਸਰ, ਸਰ ਜੀ, ਇੱਕ ਮਿੰਟ ਪਲੀਜ਼, ਇੱਕ ਮਿੰਟ। ਮੈਂ ਕਿਉਂਕਿ ਟਾਈਮ ਥੋੜਾ, ਆਪਾਂ ਇੱਕ ਮਿੰਟ ਦਾ ਦੇ ਪਲੀਜ਼। ਮੇਰੇ ਬੱਚਿਓ, ਧਿਆਨ ਨਾਲ ਸੁਣੋ ਗੱਲ, ਤੁਹਾਡੇ ਵਾਸਤੇ ਇੱਕ ਬਹੁਤ ਸਕੂਲ ਪੰਜਾਬੀ ਯੂਨੀਵਰਸਿਟੀ ਦੇ ਪਿਆਰੇ
ਆ ਕਿੰਨੇ ਕਿੰਨੇ ਦਾ ਪੈਂਦਾ ਮੈਮ ਬੈਗ?
ਤੁਹਾਨੂੰ ਇੱਕ ਬੜੀ ਇੰਪੋਰਟੈਂਟ
ਇਹ ਪੈਂਤੀ ਅੱਖਰੀ ਲਾ ਜਿਵੇਂ।
ਇਹ ਪੰਜ ਸੌ ਦਾ ਜੀ।
ਇਹ ਹੈਂਡ ਵਰਕ ਹੈ ਸਾਰਾ ਜੀ? ਇਹ ਹੈਂਡ ਵਰਕ ਹੈ ਸਾਰਾ?
ਹਾਂਜੀ, ਮਤਲਬ ਮਸ਼ੀਨੀ ਆ ਉੱਦਾਂ ਤਾਂ।
ਅੱਛਾ, ਮਸ਼ੀਨੀ, ਓਕੇ।
ਸਾਰਿਆਂ ਨੂੰ ਆਪਣਾ ਜਨਮ ਦਿਨ ਯਾਦ ਹੈ ਜੀ?
ਕਿਤਾਬ ਮੇਲੇ ਦੀਆਂ ਰੌਣਕਾਂ ਤੇ ਕਿਤਾਬ ਮੇਲੇ ਵਿੱਚ ਬਹੁਤ ਹੀ ਪਿਆਰੀਆਂ ਪਿਆਰੀਆਂ ਹਰ ਭਾਸ਼ਾ ਵਿੱਚ ਇੱਥੇ ਕਿਤਾਬਾਂ ਮਿਲਦੀਆਂ ਨੇ। ਕਿਤਾਬ ਬਾਜ਼ਾਰ ਦੀ ਆਖਰੀ ਦਿਨ ਦਾ ਇਹ ਫਾਇਦਾ ਸੀ ਕਿ ਜੋ ਰੇਟ ਹੈ ਉਹ ਕਾਫੀ ਡਿਸਕਾਊਂਟ ਹੋ ਜਾਂਦਾ ਤੇ ਕਾਫੀ ਸਸਤੀਆਂ ਕਿਤਾਬਾਂ ਇੱਥੇ ਮਿਲ ਜਾਂਦੀਆਂ ਨੇ। ਇਸ ਤੋਂ ਇਲਾਵਾ ਖੇਤੀਬਾੜੀ, ਆਰਗੈਨਿਕ ਦੇ ਕਾਫੀ ਪ੍ਰੋਡਕਟ ਦੇਖਣ ਨੂੰ ਮਿਲੇ ਤੇ ਇੱਤਰ ਵਾਲੇ ਜਿਹੜੇ ਅੱਜ ਕੱਲ੍ਹ ਸਟੂਡੈਂਟ ਥੋੜ੍ਹਾ ਫੈਸ਼ਨ ਹੈ ਪਰਫਿਊਮ ਲਾਉਣ ਦਾ, ਸੈਂਟ ਲਾਉਣ ਦਾ, ਉਹ ਕਾਫੀ ਸਟਾਲ ਹੈਗੇ ਸੀ ਇੱਥੇ। ਤੇ ਸ਼ਨੀਵਾਰ ਹੋਣ ਕਰਕੇ ਯੂਨੀਵਰਸਿਟੀ ਬੰਦ ਸੀ ਤੇ ਕਾਫੀ ਚੀਜ਼ਾਂ ਮਿਸ ਹੋ ਗਈਆਂ, ਜਿਵੇਂ ਇੱਥੇ ਦਾ ਮਿਊਜ਼ੀਅਮ ਹੋ ਗਿਆ, ਜਿਵੇਂ ਇੱਥੇ ਦਾ ਕਲਾ ਕੇਂਦਰ ਹੋ ਗਿਆ, ਉਹ ਚੀਜ਼ਾਂ ਜ਼ਰੂਰ ਮਿਸ ਕਰਤੀਆਂ। ਸੋ ਮੈਂ ਖੜ੍ਹਾ ਜੀ ਪੰਜਾਬੀ ਯੂਨੀਵਰਸਿਟੀ ਤੇ ਮੈਂ ਤੁਹਾਨੂੰ ਦੱਸਾਂਗਾ ਜੀ ਅੱਜ ਇੱਕ ਐਸੇ ਸਮੋਸੇ ਬਾਰੇ, ਸ਼ਾਇਦ ਹੀ ਪਟਿਆਲੇ ਵਾਲਿਆਂ ਨੂੰ ਇਹਦੇ ਬਾਰੇ ਪਤਾ ਹੋਵੇ। ਕਿੰਨੇ ਫੂਡ ਵਲੌਗਰ ਪਟਿਆਲੇ ਆਉਂਦੇ ਨੇ, ਫੂਡ ਵਲੌਗਸ ਕਰਦੇ ਨੇ, ਪਰ ਪੰਜਾਬੀ ਯੂਨੀਵਰਸਿਟੀ ਦੀ ਜੋ ਇਨਕੁਆਇਰੀ ਤੇ ਕੰਟੀਨ ਹੈ, ਇੱਥੇ ਮਿਲਦਾ ਜੀ ਮਟਰ ਪਨੀਰ ਵਾਲਾ ਸਮੋਸਾ। ਆ ਤੁਹਾਨੂੰ ਮਟਰ ਪਨੀਰ ਵਾਲਾ ਸਮੋਸਾ ਖਵਾਵਾਂਗੇ ਜੀ, ਬਹੁਤ ਹੀ ਸਵਾਦ ਹੁੰਦਾ ਹੈ। ਮੈਂ ਜਦੋਂ ਯੂਨੀਵਰਸਿਟੀ ਆਵਾਂ ਜਾਂ ਜਦੋਂ ਇੱਧਰੋਂ ਰਾਜਪੁਰਾ ਰੋਡ ਤੋਂ ਲੰਘਾਂ ਤੇ ਸਮਾਂ ਹੋਵੇ, ਮੈਂ ਇਹ ਸਮੋਸਾ ਜ਼ਰੂਰ ਖਾ ਕੇ ਜਾਂਦਾ। ਸ਼ੋਰ ਨਹੀਂ ਹੈ ਕਿ ਪਟਿਆਲੇ ਕਿਤੇ ਹੋਰ ਵੀ ਮਿਲਦਾ ਹੋਊਗਾ, ਮੈਂ ਸੁਣਿਆ ਵੀ ਨਹੀਂ ਕਦੀ। ਇੱਥੇ ਫੇਮਸ ਹੈ ਜੋ ਇਹਨਾਂ ਦਾ ਮਟਰ ਪਨੀਰ ਵਾਲਾ ਸਮੋਸਾ ਹੈਗਾ, ਆਪਾਂ ਹੁਣ ਖਾਵਾਂਗੇ। ਆ ਵਿਨੇ ਜੀ ਨੇ ਜੀ, ਜੋ ਪੰਜਾਬੀ ਯੂਨੀਵਰਸਿਟੀ ਇਨਕੁਆਇਰੀ ਕਾਊਂਟਰ ਦੇ ਕੰਟੀਨ ਹੈ, ਇਹ ਇੱਥੇ ਓਨਰ ਹੈਗੇ ਨੇ ਤੇ ਜੋ ਮਟਰ ਪਨੀਰ ਵਾਲਾ ਸਮੋਸਾ ਸਿਰਫ ਇੱਥੇ ਹੀ ਮਿਲਦਾ ਹੈ। ਤੇ ਆਹ ਗਰਮਾ ਗਰਮ ਸਮੋਸੇ ਪਿੱਛੇ ਤਿਆਰ ਹੋ ਰਹੇ ਹੈ ਜੀ, ਆ ਪੂਰੀ ਫਿਲਿੰਗ ਹੋ ਰਹੀ ਹੈ ਤੇ ਆ ਗਰਮਾ ਗਰਮ ਤਲ ਕੇ ਕੜਾਹੀ ਚੋਂ ਬਾਹਰ। ਸੋ ਵਿਨੇ ਭਾਜੀ ਸਾਨੂੰ ਪਿੱਛੇ ਲੈ ਕੇ ਆਏ ਨੇ ਅੱਜ। ਇੱਥੇ ਤੁਸੀਂ ਕਹਿ ਲਓ ਕਿ ਮਟਰ ਪਨੀਰ ਦੇ ਸਮੋਸੇ ਤਿਆਰ ਤੇ ਬਿਲਕੁਲ ਫਰੈਸ਼ ਹੁੰਦੇ ਆ ਤੇ ਅੱਜ ਸੈਚਰਡੇ ਕਰਕੇ ਥੋੜਾ ਜਿਹਾ ਘੱਟ ਹੈ। ਭਾਜੀ ਕਹਿੰਦੇ ਤੁਸੀਂ ਜਦੋਂ ਵੀ ਮੰਡੇ ਤੋਂ ਫਰਾਈਡੇ ਆਉਂਦੇ ਹੋ, ਜਦੋਂ ਸਟੂਡੈਂਟਸ ਬਹੁਤ ਹੁੰਦੇ ਆ, ਤੇ ਹਰ ਪੰਦਰਾਂ ਮਿੰਟ ਬਾਅਦ ਕਹਿੰਦੇ ਕਿ ਸਾਡੇ ਇੱਕ ਵਾਰ ਸਮੋਸੇ ਨਿਕਲਦੇ ਨੇ। ਇੰਨਾ ਜ਼ਿਆਦਾ ਜੋ ਇੱਥੇ ਸਟੂਡੈਂਟਸ ਪਸੰਦ ਕਰਦੇ ਨੇ। ਤੇ ਸਟੂਡੈਂਟਸ ਤੋਂ ਮੇਰੇ ਫਰੈਂਡ ਨੇ ਮੈਨੂੰ ਕਿਹਾ ਸੀ, ਕਹਿੰਦਾ ਅਸੀਂ ਸਪੈਸ਼ਲ ਜਾ ਕੇ ਯੂਨੀਵਰਸਿਟੀ ਤੋਂ ਪੈਕ ਕਰਾ ਕੇ ਲਿਆਉਂਦੇ ਆ। ਤੇ ਮੈਂ ਵੀ ਖਾਧਾ ਤੇ ਬਹੁਤ ਵਧੀਆ ਇਹਨਾਂ ਦਾ ਟੇਸਟ ਹੈਗਾ ਸਮੋਸੇ ਦਾ। ਜਿਹੜਾ ਪਨੀਰ ਤੇ ਮਟਰ ਸੀ, ਬਿਲਕੁਲ ਫਰੈਸ਼ ਹੈਗੇ ਸੀ ਤੇ ਐਵੇਂ ਦੀ ਕੋਈ ਗੱਲ ਨਹੀਂ। ਤੇ ਆਹ ਦੇਖੋ, ਤਾਜ਼ੇ ਤਾਜ਼ੇ ਬਣ ਕੇ ਨਿਕਲਦੇ ਪਏ ਆ ਜੀ। ਜੇ ਫਿਲਿੰਗ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ, ਪਨੀਰ ਕ੍ਰਸ਼ ਕਰਕੇ ਪਾਇਆ ਹੋਇਆ, ਨਾਲ ਮਟਰ ਹੈਗਾ। ਜਿਵੇਂ ਦਾ ਸਵਾਦ ਅਸੀਂ ਐਕਸਪੈਕਟ ਕੀਤਾ ਸੀ, ਸੇਮ ਉਵੇਂ ਦਾ ਹੈ। ਅਹ ਜਿਹੜਾ ਪਨੀਰ ਹੈ ਤੇ ਮਟਰ ਫਰੈਸ਼ ਹੈਗੇ ਨੇ, ਬਹੁਤ ਪੁਰਾਣਾ ਨੇ ਬਣਿਆ ਹੋਇਆ ਤੇ ਟੇਸਟ ਵਾਈਜ਼ ਵੀ ਵਧੀਆ ਬਣਿਆ ਹੋਇਆ ਹੈ, ਅੱਛਾ ਟੇਸਟ ਹੈ। ਤੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਵੀ ਬਹੁਤ ਜ਼ਿਆਦਾ ਨਹੀਂ ਹੈ ਤੇ ਤੀਹ ਰੁਪੀਸ ਸਮੋਸਾ ਹੈਗਾ ਇਹਨਾਂ ਦਾ ਤੇ ਕੁਆਲਿਟੀ ਦੇ ਹਿਸਾਬ ਸੇ ਰੇਟ ਬਿਲਕੁਲ ਠੀਕ ਹੈ। ਤੇ ਜੇ ਤੁਸੀਂ ਪਟਿਆਲੇ ਤੇ ਹੋ ਯੂਨੀਵਰਸਿਟੀ ਦੇ, ਇੱਕ ਵਾਰ ਜ਼ਰੂਰ ਆ ਕੇ ਟਰਾਈ ਕਰਿਓ ਜੀ ਇਹਨਾਂ ਦੇ ਮਟਰ ਪਨੀਰ ਵਾਲੇ ਸਮੋਸੇ। ਸੰਡੇ ਕੈਂਟੀਨ ਬੰਦ ਹੁੰਦੀ ਹੈ ਨਾ ਭਾਜੀ? ਸੰਡੇ ਆਫ ਹੁੰਦਾ ਹੈ। ਮੰਡੇ ਟੂ ਸੈਚਰਡੇ ਇਹਨਾਂ ਦਾ ਫੁੱਲ ਟਾਈਮ ਕੈਂਟੀਨ ਓਪਨ ਹੁੰਦੀ ਹੈ ਤੇ ਜ਼ਰੂਰ ਇੱਕ ਵਾਰ ਟਰਾਈ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਸ ਸਮੋਸੇ ਦਾ ਟੇਸਟ ਕਿਵੇਂ ਦਾ ਲੱਗਿਆ। ਠੀਕ ਹੈ ਜੀ, thank you ਭਾਜੀ। ਪੰਜਾਬੀ ਯੂਨੀਵਰਸਿਟੀ 'ਚ ਨਾ ਸਭ ਤੋਂ ਵਧੀਆ ਗੱਲ ਹੈ ਮੋਰ। ਇੱਥੇ ਮੋਰ ਬਹੁਤ ਹੁੰਦੇ ਆ ਤੇ ਬਹੁਤ ਸੋਹਣੀ ਆਵਾਜ਼। ਉਹ ਪਿੱਛੇ ਮੋਰ ਨਜ਼ਰ ਆ ਰਹੇ ਆ ਚਾਰ ਪੰਜ, ਤੁਹਾਨੂੰ ਦਿਖਾਉਂਦਾ ਵੀਡੀਓ 'ਚ ਉਹ। ਜਿਵੇਂ ਕਿ ਗਰਮੀ ਬਹੁਤ ਹੋ ਗਈ ਹੈ ਨਾ, ਦਰਖਤਾਂ ਤੇ ਰੁੱਖਾਂ ਤੇ ਚੜ੍ਹ ਜਾਂਦੇ ਨੇ ਤੇ ਸਵੇਰ ਸ਼ਾਮ ਨੂੰ ਜ਼ਿਆਦਾ ਚਹਿ ਚਹਾਉਂਦੇ ਨੇ। ਇਸ ਦੁਪਹਿਰ ਵੇਲੇ ਥੋੜ੍ਹਾ ਸ਼ਾਂਤੀ ਮਾਹੌਲ ਹੈ ਇਹਨਾਂ ਦਾ। ਰੱਬ ਦੀ ਬਹੁਤ ਸੋਹਣੀ ਰਚਨਾ ਮੋਰ। ਆ ਇੱਕੋ ਬੈਠਾ ਰੁੱਖ ਤੇ, ਆ ਦੂਜਾ ਬੈਠਾ ਦੇਖੋ ਜੀ, ਆ ਪਿੱਛੇ ਖੰਭ ਲਹਾਰੀ ਫਿਰਦਾ ਦੇਖੋ। ਸੋ ਉਮੀਦ ਕਰਦੇ ਹਾਂ ਜੀ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਿਆ ਹੋਵੇਗਾ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ।